Satnam. ਅਗਨ ਕੁਟੰਬ ਸਾਗਰ ਸੰਸਾਰ। ਬੰਦਾ ਕਹਿੰਦਾ ਸ਼ਾਂਤੀ ਨਹੀਂ ਆਉਂਦੀ, ਤੰਦਾਂ ਕਿੰਨੀਆਂ ਖਿਲਰੀਆਂ ਹੋਈਆਂ ਮੋਹ ਦੀਆਂ, ਕਿੰਨੀਆਂ ਲੰਮੀਆਂ ਲੰਮੀਆਂ ਰਿਸ਼ਤੇਦਾਰੀਆਂ, ਸਕੇ ਸੰਬੰਧੀ, ਪੁੱਤਰ ਧੀਆਂ, ਇਹ ਮੋਹ ਦੀ ਅੱਗ ਨਾਲ ਭਰਿਆ ਹੋਇਆ ਸੰਸਾਰ ਹੈ। ਇਹਦੇ ਵਿੱਚੋਂ ਲੰਘਣਾ ਬੜਾ ਔਖਾ ਹੈ। ਤੇ ਇੱਕ ਨਾਮ ਹੈ, ਇੱਕ Simran ਹੈ, ਇੱਕ ਬੰਦਗੀ ਹੈ। ਭਰਮ ਮੋਹ ਅਗਿਆਨ ਅੰਧਾਰ, ਇਸ ਤਰ੍ਹਾਂ ਭਟਕਣਾ, ਮਾਇਆ ਦਾ ਮੋਹ, ਆਤਮਿਕ ਜੀਵਨ ਵੱਲੋਂ ਬੇਸਮਝੀ, ਇਹ ਸਾਰਾ ਘੁੱਪ ਹਨੇਰਾ ਹੀ ਹੈ। ਆਖੋ ਸਤਨਾਮ। ਅਗਿਆਨ ਅੰਧਾਰ, ਜਿਵੇਂ ਆਪਾਂ ਕਹਿੰਦੇ ਆ ਨਾ ਕਈ ਵਾਰੀ ਵੀ ਪੜ੍ਹੇ ਲਿਖੇ ਤੋਂ ਬਿਨਾਂ ਬੰਦਾ ਅੰਧਾ ਹੈ, ਇਸੇ ਤਰ੍ਹਾਂ ਜਿਵੇਂ ਵਿੱਦਿਆ ਤੋਂ ਬਿਨਾਂ ਮਨੁੱਖ ਸਿਆਣੇ ਕਹਿੰਦੇ ਆ ਵੀ ਅੰਧਾ ਹੁੰਦਾ, ਇਸੇ ਤਰ੍ਹਾਂ ਗੁਰੂ ਦੇ ਉਪਦੇਸ਼ ਦੀ ਸਮਝ ਤੋਂ ਬਿਨਾਂ ਫਿਰ ਇਹ ਆਤਮਿਕ ਜੀਵਨ ਵੱਲੋਂ ਬੇਸਮਝੀ ਦਾ ਘੁੱਪ ਹਨੇਰਾ ਹੈ। ਅਸੀਂ ਇਸ ਵਾਲੇ ਪਾਸਿਓਂ ਅਨਪੜ੍ਹ ਹਾਂ। ਆਖੋ ਸਤਨਾਮ। ਊਚ ਨੀਚ ਸੂਖ ਦੂਖ, ਦੁਨੀਆ ਦੇ ਸੁੱਖ ਮਿਲਣ ਤੇ ਜੀਵ ਨੂੰ ਹੰਕਾਰ ਪੈਦਾ ਹੋ ਜਾਂਦਾ ਹੈ ਤੇ ਦੁੱਖ ਮਿਲਣ ਤੇ ਇਹ ਨਿਗਰੀ ਹੋਈ ਹਾਲਤ ਬਣ ਜਾਂਦੀ ਹੈ। ਭਾਵ ਦੁੱਖ ਆ ਜਾਣ ਤੇ ਛੇਤੀ ਰੋਣ ਲੱਗ ਜਾਂਦਾ, ਸੁੱਖ ਆ ਜਾਣ ਤਾਂ ਇਹਨੂੰ ਮਾਣ ਹੋ ਜਾਂਦਾ ਹੈ, ਹੰਕਾਰ ਹੋ ਜਾਂਦਾ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਬਾਣੀ ਦੱਸਦੀ ਆ ਨਾ, ਮਾਟੀ ਕੋ ਪੂਤਰਾ। ਮਹਾਰਾਜ ਸੱਚਾ ਸੱਚੇ ਪਾਤਸ਼ਾਹ ਵੇਖਦੇ ਆ ਵੀ ਮਿੱਟੀ ਦਾ ਪੁਤਲਾ ਵੇਖ ਕਿਵੇਂ ਨੱਚਦਾ ਫਿਰਦਾ ਏ। ਮਾਟੀ ਕੋ ਪੂਤਰਾ ਕੈਸੇ ਨੱਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਦੇਖਦਾ ਸੁਣਦਾ ਵੇਖ ਵੇਖ ਕੇ ਥੋੜ੍ਹੀਆਂ ਜਿਹੀਆਂ ਖੁਸ਼ੀਆਂ ਆ ਗਈਆਂ, ਸਭ ਕੁਝ ਭੁੱਲ ਜਾਂਦਾ ਹੈ, ਗੱਲ ਕਰਨੀ ਭੁੱਲ ਜਾਂਦੀ ਹੈ। ਪਰ ਜਦੋਂ ਦੁੱਖ ਆ ਜਾਂਦਾ ਫਿਰ ਇੱਕਦਮ ਰੋਂਦਾ ਵੀ ਬਹੁਤ ਹੈ। ਪਰ ਹਮੇਸ਼ਾ ਇਹ ਚੇਤੇ ਰੱਖਣਾ ਚਾਹੀਦਾ ਕਿ ਮਾਲਕਾ ਤੂੰ ਖੁਸ਼ੀਆਂ ਦਿੱਤੀਆਂ, ਤੇਰੀ ਰਹਿਮਤ ਹੈ, ਕੋਈ ਐਡਾ ਵੱਡਾ ਪਰਚਾ ਨਾ ਪਾਈ ਜਿਹੜਾ ਸਾਥੋਂ ਪਾਸ ਹੀ ਨਾ ਹੋਏ। ਆਖੋ ਸਤਨਾਮ। ਊਚ ਨੀਚ ਸੂਖ ਦੁੱਖ, ਮਨ ਦਾ ਉੱਚਾ ਹੋ ਜਾਣਾ, ਨੀਚ ਭਾਵ ਢਹਿੰਦੀ ਕਲਾ, ਫਿਰ ਢਹਿੰਦੀ ਕਲਾ ਵਾਲਾ ਛੇਤੀ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਇਹ ਹਾਲਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਜਦੋਂ ਪ੍ਰਾਪਤ ਹੋ ਜਾਂਦਾ ਕੁਛ ਫਿਰ ਹੰਕਾਰ ਕਰਦਾ ਹੈ। ਮਾਇਆ ਗਈ ਤਬ ਰੋਵਣ ਲਗਤ ਹੈ, ਕਹਿੰਦੇ ਫਿਰ ਰੋਣ ਲੱਗ ਜਾਂਦਾ ਹੈ। ਧਰਾਪਸ ਨਾਹੀ ਤ੍ਰਿਸ਼ਨਾ ਭੂਖ, ਧਰਾਪਸ ਨਾਹੀ ਭਾਵ ਰਜਦਾ ਨਹੀਂ, ਕਿਉਂਕਿ ਬਿਨਾਂ ਸਬਰ ਤੋਂ ਕਦੇ ਰੱਜੇ ਹੀ ਨਹੀਂ ਜਾ ਸਕਦਾ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਭਾਵ ਬਿਨਾਂ ਸਬਰ ਤੋਂ, ਬਿਨਾਂ ਸੰਤੋਖ ਤੋਂ ਰੱਜਿਆ ਨਹੀਂ ਜਾ ਸਕਦਾ। ਸਬਰ ਆ ਜੇ ਥੋੜੇ ਦੀ ਆ ਜੇ, ਬੰਦਾ ਸ਼ਾਂਤੀ ਨਾਲ ਜਿਉਣ ਲੱਗ ਜਾਂਦਾ ਹੈ, ਤੇ ਸਬਰ ਨਾ ਆਵੇ ਤਾਂ ਬਹੁਤ ਕੁਝ ਬਣ ਜਾਂਦਾ, ਪਰ ਇਹਨੂੰ ਸ਼ਾਂਤੀ ਨਹੀਂ ਆਉਂਦੀ। ਆਖੋ ਸਤਨਾਮ। ਧਰਾਪਸ ਨਾਹੀ ਤ੍ਰਿਸ਼ਨਾ ਭੂਖ, ਗੁਰੂ ਸਾਹਿਬ ਜੀ ਦੇ ਬਚਨ ਹਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਮਨ ਵਾਸਨਾ ਰਚ ਬਿਖੈ ਬਿਆਧ, ਜੀਵ ਆਪਣੇ ਮਨ ਵਿੱਚ ਵਾਸ਼ਨਾ ਖੜੀਆਂ ਕਰਕੇ ਵਿਸ਼ੇ ਵਿਕਾਰਾਂ ਦੇ ਕਾਰਨ ਬਹੁਤ ਤਰ੍ਹਾਂ ਦੇ ਰੋਗ ਸਹੇੜ ਲੈਂਦਾ ਹੈ। ਇਹ ਸਾਰੀਆਂ ਵਾਸ਼ਨਾਵਾਂ ਹੀ ਹਨ ਜੋ ਮਨੁੱਖ ਨੂੰ ਟਿਕਣ ਨਹੀਂ ਦਿੰਦੀਆਂ। ਮਨ ਵਾਸਨਾ ਰਚ ਬਿਖੈ ਬਿਆਧ, ਕਦੇ ਆਪਣੇ ਆਪ ਨੂੰ ਟਾਈਮ ਦੇ ਕੇ ਦੇਖ, ਕਦੇ ਆਪਣੇ ਆਪ ਨੂੰ ਸਮਾਂ ਦੇ ਕੇ ਬੈਠ ਕੇ ਵੇਖ ਕੇ ਤੈਨੂੰ ਕਿੰਨਾ ਆਨੰਦ ਆਉਂਦਾ। ਕਦੇ ਅੰਦਰ ਝਾਤੀ ਮਾਰ, ਸੁਰਤ ਹੈ ਜਿਹੜੀ ਉਹ ਬਾਹਰ ਖਿੰਡੀ ਹੋਈ ਹੈ ਆਪਣੀ ਸਾਰਿਆਂ ਦੀ। ਜਦੋਂ ਆਪਾਂ ਨਾਮ ਜਪਦੇ ਹਾਂ ਉਦੋਂ ਕਿੰਨਾ ਰਸ ਆਉਂਦਾ ਹੈ, ਜਦੋਂ ਆਪਾਂ ਨਾਮ ਜਪਦੇ ਹਾਂ ਉਦੋਂ ਕਿੰਨਾ ਮਨ ਟਿਕਦਾ ਹੈ, ਪਰ ਖੜਦਾ ਨਹੀਂ। ਗੁਰੂ ਦੇ ਦਰ ਤੇ ਵੀ ਮਨ ਟਿਕਦਾ ਨਹੀਂ, ਆ ਕੇ ਖੜਨ ਦਾ ਸਮਾਂ ਨਹੀਂ, ਬੈਠਿਆ ਨਹੀਂ ਜਾਂਦਾ, ਇੱਕ ਭਟਕਣਾ ਹੈ। ਛੇਤੀ ਛੇਤੀ ਆਉਂਦੇ ਆ, ਛੇਤੀ ਛੇਤੀ ਮਨ ਕਹਿੰਦਾ ਵੀ ਉੱਠੀਏ ਚੱਲੀਏ ਬਸ, ਕਿਉਂਕਿ ਟਿਕਾ ਨਹੀਂ। ਬੱਧਾ ਚੱਟੀ ਕਹਿੰਦੇ ਆ ਇਹਨੂੰ Gurbani ਵਿੱਚ, ਬੱਧਾ ਚੱਟੀ ਜੋ ਪਰੇ ਨਾ ਗੁਣ ਨਾ ਉਪਕਾਰ। ਕਹਿੰਦੇ ਨਾ ਗੁਣ ਨਾ ਉਪਕਾਰ ਕੁਛ ਵੀ ਨਹੀਂ, ਬੱਧਾ ਚੱਟੀ ਹੋ ਗਈ ਨਾ ਉਹ, ਆਪਾਂ ਕਹਿੰਦੇ ਆ ਫਾਰਮੈਲਿਟੀ, ਤੇ ਫਾਰਮੈਲਿਟੀ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੈ। ਆਖੋ ਸਤਨਾਮ। ਇੱਥੇ ਮਨ ਟਿਕਾ ਕੇ ਬੈਠਾਂਗੇ ਥੋੜਾ ਜਿਹਾ ਤਾਂ ਗੱਲ ਸਮਝ ਵਿੱਚ ਆ ਜਾਣੀ ਹੈ, ਤੇ ਜੇ ਬੈਠਿਆ ਹੀ ਨਾ ਗਿਆ ਫਿਰ ਸਮਝ ਵਿੱਚ ਗੱਲ ਨਹੀਂ ਆਉਂਦੀ। ਫਿਰ ਇਹ ਵਾਸ਼ਨਾਵਾਂ ਸਾਨੂੰ ਚਿੰਬੜ ਜਾਂਦੀਆਂ ਹਨ। ਪੰਚ ਦੂਤ ਸੰਗ ਮਹਾ ਅਸਾਧ, ਜੀਵ ਆਪਣੇ ਮਨ ਵਿੱਚ ਵਾਸ਼ਨਾ ਖੜੀਆਂ ਕਰਕੇ ਵਿਸ਼ੇ ਵਿਕਾਰਾਂ ਦੇ ਕਾਰਨ ਰੋਗ ਸਹੇੜ ਲੈਂਦਾ ਹੈ, ਤੇ ਇਹ ਵੱਡੇ ਆਕੀ ਪੰਜ ਵੈਰੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨੂੰ ਫਿਰ ਚੰਬੜੇ ਰਹਿੰਦੇ ਆ ਚੌਵੀ ਘੰਟੇ। ਕਦੇ ਮੋਹ ਖਿੱਚ ਲੈਂਦਾ, ਕਦੇ ਕਾਮ, ਕਦੇ ਕ੍ਰੋਧ, ਕਦੇ ਹੰਕਾਰ। ਇੱਕ ਨਾ ਇੱਕ ਚੀਜ਼ ਸਾਨੂੰ ਖਿੱਚੀ ਰੱਖਦੀ ਹੈ। ਤੇ ਪਰ ਇਹ ਹਾਵੀ ਨਾ ਹੋਣ ਤਾਂ ਤੇਰੇ ਕੋਲ ਬਾਣੀ ਦੀ ਵਿਚਾਰ ਹੋਣੀ ਚਾਹੀਦੀ ਹੈ, Gurbani ਦੀ ਵਿਚਾਰ ਹੋਣੀ ਚਾਹੀਦੀ ਹੈ। ਪੰਚ ਦੂਤ ਸੰਗ ਮਹਾ ਅਸਾਧ, ਅਸਾਧ ਰੋਗ ਨੇ ਇਹ, ਜੇ ਹਾਵੀ ਹੋ ਜਾਣ ਤੇ ਇਹਨਾਂ ਨੂੰ ਕਾਬੂ ਵਿੱਚ ਰੱਖਿਆ ਜਾ ਸਕਦਾ ਹੈ, ਉਹ ਹੈ Simran ਬੰਦਗੀ ਦੇ ਨਾਲ। ਫਿਰ ਟਿਕਾ ਬਣਦਾ, ਫਿਰ ਸਮਝ ਆਉਂਦੀ ਹੈ।
ਅਭਿਆਸ ਕਰਨਾ ਪੈਂਦਾ ਹੈ। ਪੰਜ ਦੂਤ ਸੰਗ ਮਹਾ ਅਸਾਧ, ਜੀ ਜਹਾਨ ਪ੍ਰਾਨ ਧਨ ਤੇਰਾ। ਇਸ ਕਰਕੇ ਹੇ ਭਾਈ, ਉਹਦੇ ਅੱਗੇ ਅਰਦਾਸ ਕਰਿਆ ਕਰ ਕਿ ਹੇ ਮਾਲਕ, ਇਹ ਸਾਰੇ ਜੀਵ, ਇਹ ਜਗਤ, ਇਹ ਧਨ, ਜੀਵਾਂ ਦੇ ਪ੍ਰਾਣ, ਇਹ ਸਭ ਕੁਝ ਤੇਰਾ ਰਚਿਆ ਹੋਇਆ ਹੈ ਤੇ ਤੂੰ ਹੀ ਵਿਚਾਰਾਂ ਵਿਕਾਰਾਂ ਤੋਂ ਬਚਾਉਣ ਦੇ ਸਮਰੱਥ ਹੈ। ਇਸੇ ਤਰ੍ਹਾਂ ਤਰੀਕਾ ਹੈ ਨਾ, ਵਿਧ ਹੋਣੀ ਚਾਹੀਦੀ ਹੈ ਗੁਰੂ ਨੂੰ ਬੁਲਾਉਣ ਦੀ, ਗੁਰੂ ਨੂੰ ਦੱਸਣ ਦੀ ਵਿਧ ਹੋਣੀ ਚਾਹੀਦੀ ਹੈ। ਹੁਣ ਰੋਗ ਲੱਗਿਆ, ਕਹਤਾ ਸੱਚੇ ਪਾਤਸ਼ਾਹ ਤੇਰਾ ਬਣਾਇਆ ਸਰੀਰ ਹੈ, ਜੇ ਤੂੰ ਮੈਨੂੰ ਇੰਨਾ ਸੋਹਣਾ ਸਰੀਰ ਦੇ ਸਕਦਾ ਹੈ ਤਾਂ ਫਿਰ ਤੰਦਰੁਸਤੀ ਵੀ ਤਾਂ ਦੇ ਹੀ ਸਕਦਾ ਹੈ। ਆਖੋ ਸਤਨਾਮ। ਸੱਚੇ ਪਾਤਸ਼ਾਹ ਤੇਰਾ ਸਰੀਰ ਹੈ, ਤੂੰ ਕਿਰਪਾ ਕਰ ਮੈਨੂੰ ਤੰਦਰੁਸਤੀ ਬਖਸ਼। ਅਰਦਾਸ ਕਰਨੀ ਗੁਰੂ ਜੀ ਦੇ ਚਰਨਾਂ ਵਿੱਚ। ਇਹ ਇਹਨਾਂ ਵਿਕਾਰਾਂ ਤੋਂ ਵੀ ਤੂੰ ਹੀ ਬਚਾਉਣ ਦੇ ਸਮਰੱਥ ਹੈ, ਤੇਰਾ ਤਾਂ ਹੈ ਸਾਰਾ ਕੁਝ, ਮੇਰਾ ਤਾਂ ਕੁਝ ਹੈ ਹੀ ਨਹੀਂ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਜੀ ਜਹਾਨ ਪ੍ਰਾਣ ਧਨ ਤੇਰਾ, ਨਾਨਕ ਜਾਨ ਸਦਾ ਹਰ ਨੇਰਾ। ਤੇ ਫਿਰ ਆਪਾਂ ਸ਼ਬਦ ਆ ਜਿਹੜਾ ਸਰਵਣ ਕੀਤਾ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਕਿ ਇਹ ਅਰਦਾਸ ਕਰਿਆ ਕਰ, ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਪਰਮਾਤਮਾ ਅਨਾਥਾਂ ਦੇ ਦੁੱਖ ਦੂਰ ਕਰਕੇ ਆਪਣੇ ਸੇਵਕਾਂ ਦੀ ਲਾਜ ਆਪ ਰੱਖਦਾ ਹੈ। ਸਾਡੇ ਭਗਤਾਂ ਦੀ ਲਾਜ ਰੱਖੀ ਤੇ ਗੁਰੂ ਸਾਹਿਬਾਨਾਂ ਦੀ ਲਾਜ ਰੱਖੀ, ਤੇ ਜਦੋਂ ਬਚਪਨ ਤੋਂ ਲੈ ਕੇ ਗੁਰੂ ਤੇ ਭਰੋਸਾ ਰੱਖਿਆ ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੇ ਕਿੱਡੀ ਰਹਿਮਤ ਕੀਤੀ, ਜਿਨ੍ਹਾਂ ਦਾ ਕੋਈ ਵੀ ਨਹੀਂ ਰਿਹਾ ਸੀ। ਧਰੂ ਭਗਤ ਵਰਗੇ, ਪ੍ਰਹਿਲਾਦ ਭਗਤ ਵਰਗੇ, ਮਹਾਰਾਜ ਨੇ ਉਦਾਹਰਨ ਦਿੱਤੀ ਹੈ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜੇ ਦੁੱਖ ਆ ਵੀ ਜਾਂਦੇ ਆ ਤਾਂ ਗੁਰੂ ਗੋਬਿੰਦ Singh ਮਹਾਰਾਜ ਨੂੰ ਯਾਦ ਕਰੋ, ਸਾਹਿਬਜ਼ਾਦਿਆਂ ਨੂੰ ਯਾਦ ਕਰੋ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਫਿਰ ਸਾਨੂੰ ਇਸ ਤਰ੍ਹਾਂ ਹਰ ਚੀਜ਼ ਦਾ ਹੱਲ ਬਖਸ਼ਿਆ ਹੈ। ਪਰ ਜੇ ਅਸੀਂ ਗੁਰੂ ਨਾਲ ਜੁੜਾਂਗੇ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ। ਪਰਮਾਤਮਾ ਅਨਾਥਾਂ ਦੇ ਦੁੱਖ ਦੂਰ ਕਰਕੇ ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ। ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਉਹ ਮਾਲਕ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਸਤੇ ਮੰਨ ਲਓ ਜਹਾਜ਼ ਹੈ।
ਉਹ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਉਹਦੀ ਸ਼ਰਨ ਪਿਆਂ ਕੋਈ ਦੁੱਖ ਪੋ ਨਹੀਂ ਸਕਦਾ। ਸਾਧੂ ਸੰਗ ਭਜੋ ਗੋਪਾਲ, ਗੁਰੂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦਾ ਨਾਮ ਜਪਿਆ ਕਰ। ਹੁਣ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਕੀ ਦੱਸਿਆ ਕਿ ਭਾਈ ਸੰਗਤ ਵਿੱਚ ਰਹਿ ਕੇ ਤੂੰ ਪਰਮਾਤਮਾ ਦਾ ਨਾਮ ਜਪਿਆ ਕਰ। ਤੇ ਫਿਰ ਆਪਾਂ ਕਰਨਾ ਸ਼ੁਰੂ ਕਰਾਂਗੇ ਨਾ ਤਾਂ ਹੀ ਹੈ, ਜੇ ਆਪਾਂ ਗੁਰੂ ਜੀ ਦੇ ਬਚਨਾਂ ਨੂੰ ਮੰਨਾਂਗੇ ਤੇ ਉਹਨਾਂ ਬਚਨਾਂ ਤੇ ਪਹਿਰਾ ਦੇਵਾਂਗੇ, ਫਿਰ ਰਹਿਮਤ ਹੋਣੀ ਹੈ। ਆਪਾਂ ਕਹਿੰਦੇ ਰਹਿਮਤ ਹੋ ਕਿਉਂ ਨਹੀਂ ਰਹੀ? ਅਸੀਂ ਸੁਣ ਤੇ ਲਿਆ ਹੁਣ ਵੀ ਸਾਧੂ ਸੰਗ ਭਜੋ ਗੋਪਾਲ, ਵੀ ਹੁਣ ਅੱਜ ਅਸੀਂ ਮੰਨ ਲਓ ਅੱਜ ਕੀ ਸਿੱਖਣਾ ਹੈ? ਅੱਜ ਵੀ ਗੁਰੂ ਸਾਹਿਬ ਨੇ ਸਾਨੂੰ ਇਹ ਕਿਹਾ ਹੈ, ਆਪਾਂ ਗੁਰੂ ਸਾਹਿਬ ਜੀ ਨੂੰ ਪੁੱਛਿਆ ਵੀ ਸਤਿਗੁਰੂ ਜੀ ਮੇਰੇ ਦੁੱਖ ਦੂਰ ਕਰੋ ਤੇ ਮੇਰੇ ਤੇ ਕਿਰਪਾ ਕਰੋ, ਮੇਰੀ ਆਹ ਮਨੋਕਾਮਨਾ ਹੈ ਪੂਰੀ ਕਰੋ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਧੂ ਸੰਗ ਭਜੋ ਗੋਪਾਲ। ਮਹਾਰਾਜ ਕਹਿੰਦੇ ਭਾਈ ਗੁਰੂ ਦੀ ਸੰਗਤ ਕਰਿਆ ਕਰ ਤੇ ਸੰਗਤ ਵਿੱਚ ਬਹਿ ਕੇ ਪਰਮਾਤਮਾ ਦਾ ਨਾਮ ਜਪਿਆ ਕਰ। ਆਨ ਸੰਜਮ ਕਿਛ ਨਾ ਸੂਝੈ, ਇਹ ਯਤਨ ਕਾਟ ਕਲ ਕਾਲ। ਇਹਨਾਂ ਯਤਨਾਂ ਨਾਲ ਹੀ ਸੰਸਾਰ ਦੇ ਝਮੇਲਿਆਂ ਦੀ ਫਾਹੀ ਕੱਟੀ ਜਾਂਦੀ ਹੈ। ਆਖੋ ਸਤਨਾਮ। ਮੈਨੂੰ ਇਸ ਤੋਂ ਬਿਨਾਂ ਹੋਰ ਕੋਈ ਜੁਗਤ ਨਹੀਂ ਸੁਝਦੀ। ਇਹ ਸਭ ਤੋਂ ਵੱਡੀ ਜੁਗਤੀ ਹੈ ਤੇ ਸੰਸਾਰਕ ਝਮੇਲਿਆਂ ਦੀ ਫਾਹੀ ਕੱਟਣ ਵਾਸਤੇ ਉਹ ਕੀ ਹੈ? Simran ਤੇ ਗੁਰੂ ਜੀ ਦਾ ਉਪਦੇਸ਼। Gurbani ਦੀ ਵਿਚਾਰ ਤੇ ਵਿਆਖਿਆ ਤਾਂ ਬਹੁਤ ਘੱਟ ਬੋਲੀ ਜਾਂਦੀ ਹੈ। ਅਸਲ ਅਸੀਂ ਬਾਹਰਲੇ ਗ੍ਰੰਥਾਂ ਤੇ ਵੀ ਵੱਧ ਵਿਸ਼ਵਾਸ ਕਰਦੇ ਹਾਂ ਤੇ ਬਾਹਰਲੇ ਗ੍ਰੰਥਾਂ ਚੋਂ ਕਈ ਵਾਰੀ ਵੇਖਿਆ ਬਾਹਰ ਕਿ ਬਾਹਰਲੇ ਗ੍ਰੰਥਾਂ ਚੋਂ ਜ਼ਿਆਦਾ ਗੱਲ ਕੀਤੀ ਜਾਂਦੀ ਆ, ਗੁਰੂ ਗ੍ਰੰਥ ਸਾਹਿਬ ਵਿੱਚੋਂ ਘੱਟ ਗੱਲ ਕੀਤੀ ਜਾਂਦੀ ਆ। ਹਾਲਾਂਕਿ ਗੱਦੀ ਤੇ ਗੁਰੂ ਗ੍ਰੰਥ ਸਾਹਿਬ ਜੀ ਬੈਠੇ ਆ। ਆਖੋ ਸਤਨਾਮ। ਸਭ ਤੋਂ ਪਹਿਲਾਂ ਤਾਂ Gurbani ਦੀ ਗੱਲ ਹੀ ਕਰਨੀ ਚਾਹੀਦੀ ਹੈ ਨਾ, ਕਿਉਂਕਿ ਗੁਰਤਾ ਗੱਦੀ ਜਿਹਨੂੰ ਮਿਲੀ ਆ ਅਸੀਂ ਉਹਦਾ ਅਦਬ ਕਰਨਾ ਹੈ, ਅਸੀਂ ਉਹਦਾ ਸਤਿਕਾਰ ਕਰਨਾ ਹੈ। ਬਾਕੀ ਗ੍ਰੰਥ ਬਹੁਤ ਸਤਿਕਾਰਯੋਗ ਨੇ, ਟੂਕ ਮਾਤਰ ਗਿਆਨ ਵਾਸਤੇ ਅਸੀਂ ਉਹ ਲੈਂਦੇ ਹਾਂ। ਜਿਵੇਂ ਵਾਰਾਂ ਪੜ੍ਹਦੇ ਹਾਂ ਭਾਈ ਗੁਰਦਾਸ ਜੀ ਦੀਆਂ, ਉਹ ਮਾਨਤਾ ਮਿਲੀ ਆ ਉਹਨਾਂ ਨੂੰ, ਪੜ੍ਹ ਸਕਦੇ ਹਾਂ ਅਸੀਂ। ਪਰ ਇੱਦਾਂ ਨਹੀਂ, ਕਈ ਵਾਰੀ ਨਾ ਬਾਹਰੋਂ ਬੋਲਣ ਵਿੱਚ ਬੜੀ ਅਸੀਂ ਮਤਲਬ ਆਪਣੀ ਸ਼ਾਨ ਸਮਝਦੇ ਹਾਂ ਵੀ ਮੈਨੂੰ ਬੜਾ ਗਿਆਨ ਆ। ਬਾਹਰਲੇ ਗ੍ਰੰਥਾਂ 'ਚੋਂ ਬੋਲਣਾ ਨਹੀਂ। Gurbani ਵਿਚਾਰ ਜਦੋਂ ਤੁਸੀਂ ਸੁਣਨ ਲੱਗ ਗਏ ਤਾਂ ਤੁਹਾਡੇ ਅੰਦਰ ਕੋਈ ਸ਼ੰਕਾ ਨਹੀਂ ਰਹੇਗਾ, ਸਾਰੇ ਸ਼ੰਕੇ ਨਿਵਰਤ ਕਰ ਦਿੰਦੇ ਆ ਸਤਿਗੁਰੂ ਜੀ। ਆਖੋ ਸਤਨਾਮ। ਵੀ Gurbani ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਤੇ ਪ੍ਰਤੱਖ ਸਤਿਗੁਰੂ ਬੈਠੇ ਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਵੀ ਵੱਧ ਗੱਲ ਹੈ ਜਿਹੜੀ ਉਹ Gurbani ਵਿਚਾਰ ਦੀ ਹੀ ਹੋਣੀ ਚਾਹੀਦੀ ਹੈ, ਕਿਉਂਕਿ ਆਦ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਏ। ਸਰਬ ਵਿਆਪਕ ਵਿਆਪਕ ਪ੍ਰਭੂ ਸਦਾ ਹੀ ਜੀਵਾਂ ਦੇ ਸਿਰ ਉੱਤੇ ਰਾਖਾ ਹੈ, ਉਸ ਤੋਂ ਬਿਨਾ ਉਸ ਵਰਗਾ ਹੋਰ ਕੋਈ ਨਹੀਂ ਹੈ, ਨਾ ਪਹਿਲਾਂ ਸੀ, ਨਾ ਹੁਣ ਹੈ, ਨਾ ਹੋਏਗਾ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸ਼ੁਰੂ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਭਰੋਸਾ ਦਵਾਤਾ ਕਿ ਪਹਿਲਾਂ ਵੀ ਉਹ ਸੀ, ਹੁਣ ਵੀ ਉਹ ਆ, ਆਉਣ ਵਾਲੇ ਸਮੇਂ 'ਚ ਵੀ ਉਹੀ ਰਹੇਗਾ। ਬਾਕੀ ਸਭ ਜਨਮ ਮਰਨ ਵਿੱਚ ਆਉਂਦੇ ਆ, ਪਰ ਉਹ ਸੈਭੰ ਹੈ, ਅਜੂਨੀ ਹੈ, ਉਹ ਜੂਨੀ ਵਿੱਚ ਨਹੀਂ ਆਉਂਦਾ। ਉਹ ਸੈਭੰ ਹੈ ਭਾਈ, ਉਹ ਜੰਮਣ ਮਰਨ ਵਿੱਚ ਨਹੀਂ ਆਉਂਦਾ। ਅਸੀਂ ਜੰਮਣ ਮਰਨ ਵਿੱਚ ਆਉਂਦੇ ਆ। ਅਜੂਨੀ ਸੈਭੰ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ ਸਾਨੂੰ ਮਿਲਦਾ ਹੈ ਪਰਮਾਤਮਾ। ਤੇ ਇਸ ਤਰ੍ਹਾਂ ਸੱਚੇ ਪਾਤਸ਼ਾਹ ਕਹਿੰਦੇ ਉਹਦੀ ਕਿਰਪਾ ਹੁੰਦੀ ਹੈ ਜਦੋਂ, ਫਿਰ ਉਹਨੂੰ ਜਪਿਆ ਕਰ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਏ। ਇਹੀ ਅਰਥ ਹੈ, ਜਿਵੇਂ ਆਪਾਂ ਪੜ੍ਹਦੇ ਹਾਂ ਆਦ, ਇਹੀ ਅਰਥ ਹੈ ਆਦ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਵਰ ਹੈ। ਇਹੀ ਅਰਥ ਉਹ ਬਣਦੇ ਆ ਕਿ ਉਹ ਪਰਮਾਤਮਾ ਪਹਿਲਾਂ ਸੀ, ਹੁਣ ਵੀ ਹੈ ਤੇ ਸਦਾ ਰਹੇਗਾ। ਅਸੀਂ ਆਉਂਦੇ ਹਾਂ, ਚਲੇ ਜਾਂਦੇ ਹਾਂ। ਪਰਮਾਤਮਾ ਜੰਮਣ ਮਰਨ ਤੋਂ ਰਹਿਤ ਹੈ ਤੇ ਉਹਦੇ ਲੜ ਲੱਗਣਾ ਚਾਹੀਦਾ ਹੈ। ਆਦ ਅੰਤ ਦਿਆਲ ਪੂਰਨ, ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਉਸੇ ਮਾਲਕ ਦਾ ਨਾਮ ਸਿਮਰਿਆ ਕਰ, ਉਸੇ ਹਰੀ ਦਾ ਨਾਮ ਜਪ ਕੇ ਆਪਣਾ ਜਨਮ ਮਰਨ ਦਾ ਗੇੜ ਦੂਰ ਕਰਨਾ ਕਰ। ਇਹ ਜਨਮ ਮਰਨ ਦੇ ਗੇੜ ਦੂਰ ਕਰਨ ਵਾਸਤੇ ਪਰਮਾਤਮਾ ਦਾ ਨਾਮ ਜਪਣਾ ਰੋਜ਼। ਕਿੱਡਾ ਵੱਡਾ ਗੇੜ ਹੈ ਜਨਮ ਮਰਨ ਦਾ। ਚੁਰਾਸੀ ਲੱਖ ਜੋਨ ਅਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਹਵਾ ਨੇ ਕਿੱਥੇ ਲਿਖਿਆ ਪੜ੍ਹ ਲਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਚੁਰਾਸੀ ਲੱਖ ਜੋਨ ਅਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇੱਕ ਮਨੁੱਖਾ ਜਨਮ ਜਨਮ ਨੂੰ ਵਡਿਆਈ ਦਿੱਤੀ ਹੈ। ਮਨੁੱਖਾ ਜਨਮ ਵਿੱਚ ਰਹਿ ਕੇ ਤੂੰ ਨਾਮ ਜਪ ਸਕਦਾ, ਜੁੜ ਸਕਦਾ ਨਹੀਂ, ਬੀਤਦਾ ਜਾਂਦਾ ਸਮਾਂ, ਭਰੋਸਾ ਕੋਈ ਨਹੀਂ ਸਰੀਰ ਦਾ। ਹੁਣ ਬੋਲ ਰਹੇ ਆ, ਕੋਈ ਪਤਾ ਨਹੀਂ ਵੀ ਘੰਟੇ ਨੂੰ ਕੀ ਹੋਣ ਵਾਲਾ ਹੈ, ਦੋ ਘੰਟਿਆਂ ਨੂੰ ਕੀ ਹੋਣ ਵਾਲਾ ਹੈ। ਆ ਸੁਣਿਆ ਨਾ ਦੋ ਤਿੰਨ ਦਿਨਾਂ ਦੀ ਖਬਰ ਚੱਲਦੀ ਹੈ, ਦੇਖ ਜਹਾਜ਼ ਡਿੱਗਿਆ, ਇਹ ਦੋ ਸੌ ਬਿਆਲੀ ਸਵਾਰ ਸਨ ਉਹਦੇ ਵਿੱਚ ਤੇ ਇੱਕ ਬਚਿਆ। ਦੇਖੋ ਮਹਾਰਾਜ, ਪ੍ਰਭ ਭਾਵੈ ਬਿਨ ਸਾਸ ਤੇ ਰੱਖ। ਇੱਕ ਬੰਦੇ ਦਾ ਬਚਣਾ, ਜਹਾਜ਼ ਨੂੰ ਅੱਗ ਲੱਗ ਜਾਣੀ ਸਾਰੇ ਨੂੰ, ਤੇ ਇੱਕ ਬੰਦੇ ਦਾ ਬਚਣਾ ਜਿਹਨੂੰ ਸਵਾਸ ਮਹਾਰਾਜ ਨੇ ਦਿੱਤਾ, ਕਿਉਂਕਿ ਉਹ ਇੱਕ ਜਹਾਜ਼ ਤਾਂ ਕੀ, ਉਹ ਸਾਰੀ ਸ੍ਰਿਸ਼ਟੀ ਦੀ ਇੱਕ ਵਾਰੀ ਚ ਨਾਸ ਕਰ ਸਕਦਾ, ਉਹ ਇੱਕ ਵਾਰੀ ਚ ਪੈਦਾ ਕਰ ਸਕਦਾ, ਉਹ ਐਡੀ ਸਮਰੱਥਾ ਵਾਲਾ ਹੈ। ਆਖੋ ਸਤਨਾਮ। ਇਹ ਉਹਦੀ ਮਰਜ਼ੀ ਹੈ। ਬੜੀ ਦੁਖਦਾਈ ਘਟਨਾ ਸੀ, ਛੋਟੇ ਛੋਟੇ ਬੱਚੇ, ਬੜੀਆਂ ਆਸਾਂ ਟੁੱਟ ਜਾਂਦੀਆਂ ਨੇ ਪਿਆਰਿਓ। ਬਹੁਤ ਬਹੁਤ ਦੁਖਦਾਈ ਘਟਨਾ ਵਾਪਰੀ ਹੈ। ਅਰਦਾਸ ਕਰਿਓ ਸੱਚੇ ਪਾਤਸ਼ਾਹ ਉਹਨਾਂ ਪਰਿਵਾਰਾਂ ਨੂੰ ਭਾਣੇ 'ਚ ਰਹਿਣ ਦਾ ਬਲ ਬਖਸ਼ਿਓ। ਨਹੀਂ ਐਡੀਆਂ ਵੱਡੀਆਂ ਗੱਲਾਂ ਝੱਲਣੀਆਂ ਬਹੁਤ ਔਖੀਆਂ ਹੁੰਦੀਆਂ। ਜਿਨ੍ਹਾਂ ਦੇ ਪਰਿਵਾਰ ਗਏ ਹੋਣਗੇ, ਜਿਨ੍ਹਾਂ ਦੇ ਬੱਚੇ ਗਏ ਹੋਣਗੇ ਤੇ ਸੁਆਹ ਬਣ ਗਏ ਉਹ, ਉਹਨਾਂ ਦੀ ਪਹਿਚਾਣ ਨਹੀਂ ਆਉਂਦੀ। ਮਸਾਂ ਕਿਸੇ ਕਿਸੇ ਦੀ ਸਿਆਣ ਆਉਂਦੀ ਸੀ ਤੇ ਉਹਨਾਂ ਨੂੰ ਕੱਢ ਰਹੇ ਸੀ। ਇਸ ਤਰ੍ਹਾਂ ਉਹਦੀਆਂ ਖੇਡਾਂ ਨੇ। ਹਮੇਸ਼ਾ ਤੁਹਾਡੇ ਚਰਨਾਂ ਵਿੱਚ ਬੇਨਤੀ ਕਰੀਦੀ ਹੈ ਕਿ ਭਾਈ ਜਦੋਂ ਤੁਰਨਾ ਹੈ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੋ। ਜਦੋਂ ਤੁਰਨਾ ਹੈ ਮੂਲ ਮੰਤਰ ਦਾ ਪਾਠ ਕਰੋ, ਗੁਰਮੰਤਰ ਦਾ ਪਾਠ ਕਰੋ, ਜਪਜੀ ਸਾਹਿਬ ਦਾ ਪਾਠ ਕਰੋ। ਤੇ ਜਦੋਂ ਅਸੀਂ ਉੱਠਦੇ ਹੀ ਲੇਟ ਆਂ, ਚੱਲਦੇ ਹੀ ਲੇਟ ਆਂ, ਫਿਰ ਕਿੱਥੇ ਸਾਡੇ ਕੋਲੇ ਅਰਦਾਸ ਕਰਨ ਦਾ ਟਾਈਮ, ਫਿਰ ਕਿੱਥੇ ਮੂਲ ਮੰਤਰ ਗੁਰਮੰਤਰ ਪੜ੍ਹਨ ਦਾ ਟਾਈਮ, ਕਿੱਥੇ ਜਪਜੀ ਸਾਹਿਬ ਦਾ ਟਾਈਮ। ਇਸ ਤਰ੍ਹਾਂ ਹੈ ਜਦੋਂ ਆਪਾਂ ਸਾਜਰੇ ਅੰਮ੍ਰਿਤ ਵੇਲਾ ਤਾਂ ਹੀ ਬਖਸ਼ਿਆ ਮਹਾਰਾਜ ਨੇ ਹਰ ਚੀਜ਼। ਐਡੀ ਵੱਡੀ ਸੋਚ ਨਹੀਂ ਹੋ ਸਕਦੀ ਜੋ ਸਾਨੂੰ Gurbani ਵਿੱਚੋਂ ਪ੍ਰਾਪਤ ਹੁੰਦੀ ਹੈ। ਐਡਾ ਵੱਡਾ ਗਿਆਨ ਕਿਤੋਂ ਵੀ ਨਹੀਂ ਮਿਲ ਸਕਦਾ। ਵੇਖੋ ਮਹਾਰਾਜ ਨੇ ਅੰਮ੍ਰਿਤ ਵੇਲਾ ਕਿਉਂ ਕਿਹਾ ਸਾਨੂੰ ਵੀ ਅੰਮ੍ਰਿਤ ਵੇਲੇ ਉੱਠ, ਕਿਉਂਕਿ ਪਤਾ ਹੈ ਵੀ ਸੁਨੇਹਾ ਉੱਠੇਗਾ, ਇਸ਼ਨਾਨ ਕਰੇਗਾ, ਨਾਮ ਜਪੇਗਾ, ਸਮੇਂ ਸਿਰ ਤੁਰੇਗਾ, ਸਮੇਂ ਸਿਰ ਜਾਏਗਾ। ਕਿੱਡੀ ਵੱਡੀ ਰਹਿਮਤ ਕੀਤੀ ਹੈ ਮਹਾਰਾਜ ਨੇ ਸਾਡੇ ਤੇ। ਕਾਹਲੀ ਵਿੱਚ ਕਿੰਨੇ ਕੰਮ ਗਲਤ ਹੋ ਜਾਂਦੇ ਹਨ। ਇਸ ਕਰਕੇ ਸਭ ਤੋਂ ਪਹਿਲਾਂ ਉੱਠ ਕੇ ਤਾਂ ਪ੍ਰਮਾਤਮਾ ਦਾ ਨਾਮ ਜਪਣਾ ਹੀ ਜ਼ਰੂਰੀ ਹੁੰਦਾ। ਆਖੋ ਸਤਨਾਮ। ਸੌਣ ਵੇਲੇ ਵੀ ਜਪੀਏ, ਉੱਠਣ ਵੇਲੇ ਵੀ ਜਪੀਏ, ਤਾਂ ਕਿ ਪਿਆਂ ਦੇ ਅੰਦਰ ਵੀ ਚੱਲਦਾ ਰਹੇ। ਜਿਹੋ ਜਿਹਾ ਅਸੀਂ ਵੇਖਦੇ ਹਾਂ ਉਹੋ ਜਿਹੇ ਸਾਨੂੰ ਸੁਪਨੇ ਆਉਂਦੇ ਆ। ਜੇ ਹੁਣ ਹੋਰ ਹੀ ਵਿਚਾਰ ਚੱਲੀ ਜਾਂਦੇ ਆ, ਉਹੀ ਸਾਨੂੰ ਰਾਤ ਨੂੰ ਦਿਸਣ ਲੱਗ ਜਾਂਦੇ ਆ। ਤੇ ਨਾਮ ਜਪਦੇ ਰਵਾਂਗੇ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਰਵਾਂਗੇ, ਤਾਂ ਸੁਪਨਾ ਵੀ ਇਦਾਂ ਆਏਗਾ ਵੀ ਜਿਵੇਂ ਮੈਂ ਸੇਵਾ ਕਰੀ ਜਾਂਦਾ ਹੁੰਨਾ, ਜਿਵੇਂ ਮੈਂ ਗੁਰਦੁਆਰੇ ਵਗ ਗਿਆ। ਜਿਹੜਾ ਕੰਮ ਆਪਾਂ ਜ਼ਿਆਦਾ ਕਰਦੇ ਰਹਿੰਦੇ ਆ ਉਹੀ ਦਿਸਣ ਲੱਗ ਜਾਂਦਾ, ਕਿਉਂਕਿ ਅੰਦਰ ਉਹ ਚੀਜ਼ਾਂ ਬਣ ਜਾਂਦੀਆਂ ਨੇ। ਇਹੀ ਸੁਪਨਾ ਹੈ। ਸਾਰਾ ਦਿਨ ਭੂਤ ਪ੍ਰੇਤਾਂ ਦੀਆਂ ਗੱਲਾਂ ਕਰੀ ਚੱਲੋ, ਰਾਤ ਨੂੰ ਡਰ ਡਰ ਉੱਠਣ ਲੱਗ ਜਾਂਗੇ। ਆਖੋ ਸਤਨਾਮ। ਬੱਚਿਆਂ ਕੋਲੇ ਆ ਦੋ ਦਿਨ ਗੱਲਾਂ ਤੁਸੀਂ ਕਰਨ ਲੱਗ ਜਾਓ, ਬੱਚਿਆਂ ਨੇ ਰਾਤ ਨਹੀਂ ਰਹਿਣਾ ਇਕੱਲੇ, ਕਿਉਂਕਿ ਅੰਦਰ ਇੱਕ ਡਰ ਵਸ ਜਾਂਦਾ ਹੈ। ਜੇ ਗੱਲ ਹੀ ਨਾ ਕਰਾਂਗੇ ਉਹਨਾਂ ਕੋਲੇ ਤਾਂ ਭਾਵੇਂ ਇਕੱਲੇ ਪਿਆਂ ਨੂੰ ਛੱਡ ਜਾਓ, ਫਿਰ ਕੋਈ ਚੱਕਰ ਨਹੀਂ। ਇਸ ਕਰਕੇ ਜਿਹੋ ਜਿਹੇ ਸਾਡੇ ਵਿਚਾਰ ਹੁੰਦੇ ਆ, ਉਹੋ ਜਿਹਾ ਸਾਡਾ ਮਨ ਬਣ ਜਾਂਦਾ ਹੈ।
ਮੁਕਤ ਪਾਈਐ ਸਾਧ ਸੰਗਤ ਬਿਨਸ ਜਾਏ ਅੰਧਾਰ। ਇਸ ਕਰਕੇ ਭਾਈ ਸਾਧ ਸੰਗਤ ਵਿੱਚ ਉਹਦਾ ਨਾਮ ਸਿਮਰ ਕੇ ਜਗਤ ਦੇ ਝਮੇਲਿਆਂ ਤੋਂ ਖਲਾਸੀ ਮਿਲਦੀ ਹੈ ਤੇ ਮਾਇਆ ਦੇ ਮੋਹ ਦਾ ਹਨੇਰਾ ਜਿਹੜਾ ਉਹ ਥੋੜਾ ਦੂਰ ਹੋ ਜਾਂਦਾ ਹੈ, ਜਾਗਰਤੀ ਆ ਜਾਂਦੀ ਹੈ, ਚੇਤਨਤਾਈ ਆ ਜਾਂਦੀ ਹੈ ਕਿ ਨਹੀਂ ਮਨਾ, ਜਿਹੜਾ ਕੰਮ ਕਰਨ ਲਈ ਆਇਆ ਉਹ ਵੀ ਥੋੜਾ ਜਿਹਾ ਕਰ। ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ। ਪਰਮਾਤਮਾ ਦੇ ਸੋਹਣੇ ਚਰਨ ਹੀ ਭਗਤਾਂ ਦੇ ਆਤਮਿਕ ਜੀਵਨ ਦਾ ਸਰਮਾਇਆ ਹੁੰਦੇ ਹਨ। ਤਾਣ ਮਾਣ Diwaan ਸਾਚਾ, ਨਾਨਕ ਕੀ ਪ੍ਰਭ ਟੇਕ। ਇਸ ਕਰਕੇ ਪ੍ਰਮਾਤਮਾ ਦੀ ਓਟ ਹੀ ਉਹਨਾਂ ਦਾ ਬਲ ਹੈ, ਪਰਮਾਤਮਾ ਦੀ ਓਟ ਹੀ ਉਹਨਾਂ ਦਾ ਸਹਾਰਾ ਹੈ, ਜੋ ਸਦਾ ਕਾਇਮ ਰਹਿਣ ਵਾਲਾ ਸਭ ਤੋਂ ਵੱਡਾ ਆਸਰਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।